ਦੇ ਵਿੱਚ ਡੁੱਬ ਕੇ ਮਰ ਜਾਣਾ ਚਾਹੀਦਾ ਵਾ ਵੀ ਜਿਹੜੇ ਇੱਕ ਬਜ਼ੁਰਗ ਨੂੰ ਇਹੋ ਜਿਹੇ ਬੋਲ ਤੁਸੀਂ ਬੋਲਣ ਡਏ ਆ।
ਤੁਹਾਨੂੰ ਸ਼ਰਮ ਚ ਡੁੱਬ ਕੇ ਮਰ ਜਾਣਾ ਚਾਹੀਦਾ।
ਚੁੱਪ ਕਰ।
ਮੇਰੀ ਗੱਲ ਸੁਣ, ਇਹਨੂੰ ਬੈਂਕ ਦੀ ਨੌਕਰੀ ਮਿਲੀ ਪੰਦਰਾਂ ਹਜ਼ਾਰ ਰੁਪਏ ਆ ਨੌਕਰੀ ਤਾਂ ਮਿਲਿਆ ਇਹਨੂੰ।
ਨੌਕਰੀ ਮਿਲੀ ਹੈ ਤੇ ਫਿਰ ਆਪਣੇ ਬੱਚਿਆਂ ਨੂੰ ਖਾਣ ਦੇ ਆ। ਮਜ਼ਾਕ ਦਾ ਬਜ਼ੁਰਗ ਡਰੀ ਹੋਈ ਆ, ਉਹ ਵਿਚਾਰੀ ਕੁਝ ਕਹਿੰਦੀ ਨਹੀਂ ਪਈ। ਮਾਤਾ ਦੀ ਬੇਹਾਲਤ ਕੀ ਆ ਉਹਦੀ। ਗਲਤ ਪਾਸੇ ਨਾ ਜਾਣ ਦੀ ਲੋੜ ਨਹੀਂ, ਬਹੁਤਾ
ਗਲਤ ਗੱਲ ਨਾ ਕਰਿਓ।
ਮੇਰੀ ਗੱਲ ਸੁਣ,
ਸ਼ਬਦਾਵਲੀ ਨਾਲ ਗਲਤ ਬੋਲਣ ਦੀ ਲੋੜ ਨਹੀਂ। ਆਹ ਚਲਿੱਤਰ ਆ ਨਾ ਜਿਹੜੇ, ਅਸੀਂ ਚਲਿੱਤਰ ਬਹੁਤ ਇਹੋ ਜਿਹੇ ਵੇਖ ਚੁੱਕੇ ਹਾਂ। ਇਹੋ ਜਿਹੇ ਚਲਿੱਤਰ ਆਪਾਂ ਰੋਜ਼ ਵੇਖਦੇ ਆ ਤੇ ਰੋਜ਼ ਚਲਿੱਤਰ ਇਹੋ ਜਿਹੇ ਸੈੱਟ ਆਪਾਂ ਕੀਤੇ ਪਏ ਆ।
ਫਿਰ ਉੱਥੇ
ਉਸ ਬਜ਼ੁਰਗ ਮਾਤਾ ਦੇ ਨਾਲ ਜਿਹੜੀ ਕੁੱਟਮਾਰ ਇਹਨਾਂ ਵੱਲੋਂ ਕੀਤੀ ਗਈ ਆ,
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਸੱਚ।
ਹੁਣ ਦਾਰੂ ਦੇ ਨਾਲ ਪੂਰਾ ਡੱਕੀ ਹੋਈ ਆ, ਠੀਕ ਹੈ। ਸੋ ਇੱਕ ਬਜ਼ੁਰਗ ਏਡੇ ਸਤਿਕਾਰਯੋਗ ਹੁੰਦੇ, ਉਹ ਮਾਤਾ ਵਾ। ਮਾਤਾ ਜੀ, ਕੀ ਹਾਲ ਆ?
ਸੋਨੂ ਨਿਕਲ ਬਾਹਰ, ਇਹ ਸੋਨੂ ਤੂੰ ਮੈਨੂੰ ਕਾਹਲੀ ਲੈ ਕੇ ਆਇਆ?
ਕਿੱਦਾਂ ਸੀ? ਤੇ ਕੀ ਗੱਲ ਵਾ, ਕਿਉਂ ਤੁਹਾਨੂੰ ਤੰਗ ਕਰਦੀ?
ਨਿਕਲ ਬਾਹਰ ਸੋਨੂ, ਸੋਨੂ ਲਵ ਮੈਰਿਜ ਕਰ ਗਿਆ, ਨਿਕਲ ਨਿਕਲ ਲਵ ਮੈਰਿਜ ਕਰ ਗਿਆ, ਨਿਕਲ ਨਿਕਲ ਸੋਨੂ ਨਿਕਲ ਬਾਹਰ,
ਦੱਸੋ ਤੁਸੀਂ, ਖੋਲ ਕੇ ਦੱਸੋ। ਖੁੱਲ ਕੇ ਦੱਸੋ ਤੁਸੀਂ ਸਾਨੂੰ। ਤੁਹਾਡੀ ਨਾ ਉਹ ਜਥੇਬੰਦੀਆਂ ਵੱਲੋਂ ਅਸੀਂ ਆਏ ਆ ਤੇ ਵੀ ਆਪਣਾ ਵੀ ਸਾਨੂੰ ਇਹੋ ਫੋਨ ਕੀਤਾ ਗਿਆ, ਤੁਹਾਡੀ ਜਿਹੜੀ ਵੀਡੀਓ ਬਹੁਤ ਵਾਇਰਲ ਹੋਈ ਗਈ।
ਪ੍ਰੋਪਰਟੀ
ਇਹਨੂੰ ਪ੍ਰੋਬਲਮ ਕੀ ਆ ਤੁਹਾਡੇ ਤੋਂ ਮੇਨ ਕਦੋਂ?
ਸੋਨੂ ਨਿਕਲ ਬਾਹਰ।
ਇਦਾਂ ਹੀ ਬਸ ਤੰਗ ਪਰੇਸ਼ਾਨ ਕਰਨਾ ਜਾਣ ਕੇ।
ਹੂੰ
ਸ਼ੁਰੂ ਤੋਂ ਹੀ ਤੰਗ ਪਰੇਸ਼ਾਨ ਕਰਦੇ, ਗਾਲਾਂ ਗੂਲਾਂ ਕੱਢਦੇ, ਪੀ ਕੇ ਇਹੀ ਇਹੀ ਕੰਮ ਕਰਦੇ ਆ।
ਮਾਤਾ ਰੋਜ਼ ਕੌਣ ਮਾਰਦੀ ਰੋਜ਼?
ਮਾਰਦੀ।
ਅੱਛਾ, ਜਦੋਂ ਦਾ ਲੱਗੇ। ਮੈਨੂੰ ਪਤਾ ਤੁਹਾਨੂੰ ਘਬਰਾਉਣ ਦੀ ਨਹੀਂ ਕੋਈ ਵੀ ਲੋੜ, ਠੀਕ ਹੈ। ਅਸੀਂ ਤੁਹਾਡੇ ਨਾਲ ਵਾਂ, ਠੀਕ ਹੈ, ਹਰ ਪ- ਪੱਖ ਤੋਂ ਜਿਵੇਂ ਵੀ ਹੈਗਾ ਵਾ। ਇੱਕ ਤੇ ਭਰਾ ਮੇਰਿਆ ਭਾਵੇਂ ਆਪਣੇ ਫਾਦਰ ਸਾਹਿਬ ਨੂੰ ਜਿਹਨੂੰ ਮਰਜ਼ੀ, ਠੀਕ ਹੈ। ਇੱਕ ਤੇ ਇੱਕ ਤੇ ਜਥੇਬੰਦੀਆਂ ਵੱਲੋਂ ਪੂਰਾ ਸਟ੍ਰਿਕਟ ਵਾ ਸਾਡੇ ਵੱਲੋਂ ਵੀ ਜੇ ਤੇ ਮਾਤਾ ਨੂੰ ਅੱਜ ਤੋਂ ਬਾਅਦ ਹੱਥ ਲੱਗਾ ਜਾਂ ਕੁਛ ਹੋਇਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਏਗਾ। ਪ੍ਰੋਬਲਮ ਕੀ ਆ, ਮੈਨੂੰ ਇਹ ਦੱਸ ਮਾੜੀ ਜੀ। ਆ ਬਜ਼ੁਰਗ ਤੋਂ ਕੀ ਪ੍ਰੋਬਲਮ?
ਪ੍ਰੋਬਲਮ ਭਰਾ ਮੇਰੇ ਮੇਰੀ ਪਲਸਤਰ ਲੱਥ ਆ
ਪਲਸਤਰ ਤੇਰਾ ਲੱਗਾ ਵਾ ਤੇ ਦਾਰੂ ਦੇ ਨਾਲ ਆ ਉਮਰ ਵਾ ਬੱਚਿਆਂ ਨੇ ਹੁਣ ਪਾਲਣਾ ਤੇ ਦਾਰੂ ਦੇ ਨਾਲ ਡੱਕੀ ਆ। ਹੈਂ,
ਦੂਜੇ ਨੂੰ ਹੈ ਉਹ
ਇਹ ਸਾਡੇ ਕੋਲ ਹੀ ਰਹਿਣੀ, ਇਹ ਤੇ ਸਿਰਫ ਇੱਕ ਡਰਾਵਾ ਵਾ। ਦੇਖੋ ਜੀ, ਦਾਰੂ ਦੇ ਨਾਲ ਪੂਰਾ ਡੱਕੀ ਹੋਈ ਹੈ, ਠੀਕ ਹੈ। ਤੇ ਸਿਆਣਾ ਬੰਦਾ ਜਿਹੜਾ ਹੁੰਦਾ ਵਾ ਆਪਣੇ ਪਰਿਵਾਰ ਨੂੰ ਚਲਾਉਂਦਾ ਵਾ, ਤੇ ਉਹ ਦਾਰੂ ਦੇ ਨਾਲ ਪੂਰਾ ਆਵੇ ਵੇਖ ਲਓ ਤੁਸੀਂ ਕਿੱਦਾਂ ਡੱਕ ਹੋਈ ਗਈ। ਤੇ ਇਹ ਬਜ਼ੁਰਗ ਮਾਤਾ ਦਾ ਕੀ ਕਸੂਰ ਸੀ ਜਿਹਨੂੰ ਕੁੱਟ-ਕੁੱਟ ਕੇ ਬੁਰੀ ਹਾਲਤ ਕਰ ਛੱਡੀ ਗਈ?
ਪਾਪਾ ਹੀ ਕਰਾ ਕੇ ਲਿਆਏ।
ਕਿੰਨਾ ਟਾਈਮ ਹੋ ਗਿਆ ਦਾਰੂ ਪੀਂਦੇ ਨੂੰ?
ਮੈਨੂੰ ਲੱਗਦਾ ਖਰੇ ਮੇਰੇ ਜੰਮਣ ਤੋਂ ਪਹਿਲਾਂ ਪੀਂਦੇ
ਪਹਿਲਾਂ ਦੀ ਪੀਂਦੀ ਹੈ। ਮਤਲਬ ਬੱਚਿਆਂ ਦਾ ਕੋਈ ਵੀ ਨਹੀਂ ਆਪਣਾ ਫਿਕਰ ਨਹੀਂ ਬੱਚਿਆਂ ਦਾ ਕੋਈ।
ਟੀਚਰ ਹੈਗੀ ਆ।
ਵਾਹ ਭਰਾ ਮੇਰਿਆ, ਵਾਹ ਭਰਾ ਮੇਰਿਆ,
ਇਹ ਟੀਚਰ ਵਾ।
ਮੇਰੇ ਪਾਪਾ
ਹੂੰ ਹਾਂ
ਵਾਹ ਭਰਾ ਮੇਰਿਆ, ਤੂੰ ਇਹ ਰਹਿ ਗਿਆ ਇਹਦੇ ਜੋਗਾ।
ਉਹ ਵੀ ਪੀ ਕੇ ਆਏ ਆ ਨਾਲ।
ਹਾਂ, ਚਲੋ ਸੋਫੀ ਦੇ ਕਰ ਲਾਂਗੇ ਇਹਨੂੰ, ਕੋਈ ਗੱਲ ਨਹੀਂ, ਸੋਫੀ ਹੋਣ ਦੋ।
ਨਹੀਂ ਭਰਾ,
ਮੰਮੀ ਵੀ ਤਾਂ
ਪਹਿਲਾਂ ਸ਼ਰਮ ਨੂੰ ਚਾਹੀਦੀ ਆ।
ਇਹਦੇ ਜੋਗਾ ਰਹਿ ਗਿਆ, ਇਹਦੇ ਜੋਗਾ ਰਹਿ ਗਿਆ।
ਵੇਖ, ਉਹ ਕਹਿੰਦਾ ਵੀ ਟੀਚਰ ਵਾ, ਟੀਚਰ ਪੜ੍ਹਿਆ ਲਿਖਿਆ ਬੰਦਾ ਵਾ।
ਮੈਂ ਡਾਕਟਰ ਹਾਂ, ਮੈਂ ਡਾਕਟਰ ਹਾਂ, ਤੈਨੂੰ ਪਤਾ ਮੈਂ ਡਾਕਟਰ ਜਗਜੀਤ ਕੌਰ
ਡਾਕਟਰ ਉਹ ਟੀਚਰ ਕਹਿੰਦਾ, ਟੀਚਰ ਟੀਚਰ ਕੌਣ?
ਟੀਚਰ ਪਾਪਾ
ਟੀਚਰ ਫਾਦਰ। ਇਹ ਡਾਕਟਰ ਵਾ।
ਮੈਂ ਨਹੀਂ, ਉਦਾਂ ਹੀ ਕੋਈ ਕੋਰਸ ਕੀਤਾ ਦਾ।
ਆ ਤੂੰ ਤੇ
ਮਿਸਤਰੀ ਬਾਰੀ ਨਾ ਕੰਮ ਤੇਰਾ
ਆ ਸਾਰਿਆਂ ਨਾਲ ਹੀ, ਮਤਲਬ ਹੁਣ ਤੇ ਜਿਹੜਾ ਮਰਜ਼ੀ ਉਹਦਾ ਤੁਸੀਂ ਲੈ ਲਓ। ਹਾਂ, ਆ ਬੱਚੇ ਵਾਲਾ ਆਪਣੇ ਵਾਲਾ ਵੇਖ ਲਓ।
ਨਹੀਂ ਕਿਉਂ? ਮੈਂ ਤੈਨੂੰ ਦੱਸਾਂ, ਤੈਨੂੰ ਦੱਸ ਖਲੋ ਜਾ।
ਹੂੰ
ਬੜਾ ਤੈਨੂੰ ਨਾ ਮਾਣ ਆ ਨਾ ਮਾਂ ਤੇ ਤੇ ਮੈਂ ਡਾਕਟਰ ਆ ਇੱਕ।
ਜਿਹੜੀ ਸ਼ਬਦਾਵਲੀ ਸੀ ਤੁਹਾਡੀ, ਮੈਂ ਉਹ ਵਰਡ ਬੋਲ ਨਹੀਂ ਸਕਦਾ। ਕੁੱਤੀ ਹੈ ਤੇ ਬਿੱਲੀ ਹੈ, ਪਤਾ ਨਹੀਂ ਕੀ ਕੁਛ ਉਹਨੂੰ ਮਾਤਾ ਨੂੰ ਬੋਲਿਆ, ਬਜ਼ੁਰਗ ਮਾਤਾ ਨੂੰ। ਸ਼ਰਮ ਦੇ ਵਿੱਚ ਡੁੱਬ ਕੇ ਮਰ ਜਾਣਾ ਚਾਹੀਦਾ ਵਾ ਵੀ ਜਿਹੜੇ ਇੱਕ ਬਜ਼ੁਰਗ ਨੂੰ ਇਹੋ ਜਿਹੇ ਬੋਲ ਤੁਸੀਂ ਬੋਲਣ ਦੇ ਆ।
ਤੁਹਾਨੂੰ ਸ਼ਰਮ ਚ ਡੁੱਬ ਕੇ ਮਰ ਜਾਣਾ ਚਾਹੀਦਾ।
ਚੁੱਪ ਕਰ।
ਮੇਰੀ ਗੱਲ ਸੁਣ, ਇਹਨੂੰ ਬੈਂਕ ਦੀ ਨੌਕਰੀ ਮਿਲੀ ਪੰਦਰਾਂ ਹਜ਼ਾਰ ਰੁਪਏ।
ਨੌਕਰੀ ਮਿਲੀ ਹੈ ਤੇ ਫਿਰ ਆਪਣੇ ਬੱਚਿਆਂ ਨੂੰ ਖਾਣ ਦੇ ਆ।
ਨਹੀਂ, ਕਿਉਂ ਨਹੀਂ ਮਿਲ ਰਹੀ?
ਜੀਣਾ ਹਰਾਮ ਤੁਸੀਂ ਕਰ ਦਿੱਤਾ ਵਾ ਉਹਦਾ।
ਪੰਦਰਾਂ ਹਜ਼ਾਰ ਰੁਪਇਆ ਨੌਕਰੀ ਦਾ ਮਿਲਿਆ ਇਹਨੂੰ।
ਬਜ਼ੁਰਗ ਦਾ ਬਜ਼ੁਰਗ ਡਰੀ ਹੋਈ ਆ, ਉਹ ਵਿਚਾਰੀ ਕੁਝ ਕਹਿੰਦੀ ਨਹੀਂ ਪਈ। ਮਾਤਾ ਦੀ ਬੇਹਾਲਤ ਕੀ ਆ ਉਹਦੀ? ਉਹ ਡਰਦੇ ਮਾਰੇ ਮਾਤਾ ਕੁਝ ਕਹਿੰਦੀ ਨਹੀਂ ਪਈ।
ਮਾਤਾ ਦੀ ਆ ਮਾਤਾ ਦੀ ਪਤਾ ਕਿੱਥੇ ਜਾਂਦੀ ਹੈ?
ਹਾਂ, ਕਿੱਥੇ ਜਾਂਦੀ ਹੈ?
ਇੱਧਰ ਆ, ਇੱਧਰ ਆ, ਇੱਧਰ ਆ, ਦੱਸਾਂ, ਇੱਧਰ ਆ।
ਕਿੱਥੇ ਜਾਂਦੀ ਹੈ ਆ? ਬੁੱਢੇ ਬਾਰੇ ਕਿੱਥੇ ਜਾਣਾ ਉਹਨੇ?
ਯਾਰ ਹਾਂ, ਮੈਨੂੰ ਹਿਸਾਬ
ਤੀਰਥ ਸਥਾਨ ਤੇ ਜਾਂਦੀ ਹੋਊਗੀ ਜਾਂ ਕਿੱਥੇ? ਬੁੱਢੇ ਬਾਰੇ ਕਿੱਥੇ ਜਾਂਦੀ ਹੈ?
ਨਹੀਂ, ਤੈਨੂੰ ਮੈਂ ਦੱਸਦੀ ਆ, ਤੈਨੂੰ ਮੈਂ ਦੱਸਦੀ ਕਿੱਥੇ ਜਾਂਦੀ ਹੈ।
ਕੀਤੀ ਆ। ਚੁੱਪ ਕਰੋ, ਗਲਤ ਗੱਲ ਨਾ ਕਰਿਓ।
ਗਲਤ ਪਾਸੇ ਨਾ ਜਾਣ ਦੀ ਲੋੜ ਨਹੀਂ, ਬਹੁਤਾ ਸ਼ਬਦਾਵਲੀ ਨਾਲ ਗਲਤ ਬੋਲਣ ਦੀ ਲੋੜ ਨਹੀਂ ਹੈ, ਠੀਕ
ਮੇਰੀ ਗੱਲ ਸੁਣ,
ਰਿਪੋਰਟ ਰਿਪੋਰਟ ਵੀ
ਹੈ?
ਮੈਂ
ਹੋਈ ਭਾਜੀ
ਬਾਲ ਬੱਚੇ।
ਸਹੀ ਸ਼ਬਦ ਬੋਲਾਂਗੀ।
ਉਹ ਕੀਤੀ ਦੀ ਆ।
ਹਾਂ, ਕਿੱਥੇ ਜਾਂਦੀ ਹੈ?
ਮੇਰੀ ਗੱਲ ਸੁਣ, ਮਾਤਾ ਕਿੱਥੇ ਜਾਂਦੀ ਹੈ? ਆਵੇ ਬਾਬਾ ਜੀ ਆਏ, ਬਾਬਾ ਜੀ ਆਏ, ਬਾਬਾ ਜੀ ਆਏ, ਗੁਰਪਤਨ।
ਆਹ ਚਲਿੱਤਰ ਆ ਨਾ ਜਿਹੜੇ, ਅਸੀਂ ਚਲਿੱਤਰ ਬਹੁਤ ਇਹੋ ਜਿਹੇ ਵੇਖ ਚੁੱਕੇ ਹਾਂ। ਇਹੋ ਜਿਹੇ ਚਲਿੱਤਰ ਆਪਾਂ ਰੋਜ਼ ਵੇਖਦੇ ਆ ਤੇ ਰੋਜ਼ ਚਲਿੱਤਰ ਇਹੋ ਜਿਹੇ ਸੈੱਟ ਆਪਾਂ ਕੀਤੇ ਪਏ ਆ, ਠੀਕ ਹੈ?
ਫਿਰ ਉੱਥੇ
ਆ ਜਿਹੜੀ ਤੁਹਾਡੀ ਇੰਨੀ ਜ਼ਿਆਦਾ ਵੀਡੀਓ ਜਿਹੜੀ ਇੱਥੇ ਵਾਇਰਲ ਹੋਈ ਆ, ਸਾਨੂੰ ਮਜਬੂਰ ਕਰ ਦਿੱਤਾ। ਆਪਾਂ ਕਦੀ ਕਿਸੇ ਦੇ ਘਰ ਦੇ ਵਿੱਚ, ਪਰ ਜਿੱਥੇ ਬਜ਼ੁਰਗ ਮਾਤਾ ਵਾ, ਘੱਟੋ ਘੱਟ ਵੀ ਸੱਤਰ ਪਚੱਤਰ।
ਭਰਾ ਕੈਮਰਾ ਸਾਹਮਣੇ ਲੱਗਾ, ਕੈਮਰਾ ਸਾਹਮਣੇ ਲੱਗਾ, ਤੈਨੂੰ
ਮੈਨੂੰ ਪਤਾ ਨਹੀਂ,
ਮੈਂ ਕੈਮਰਾ ਕਹਿੰਦਾ ਤੁਹਾਡਾ
ਵੇਖਣ ਦੇ।
ਕੈਮਰੇ 'ਚ ਹੀ ਆ।
ਸਾਰਾ ਕੁਝ ਸਾਹਮਣੇ ਆ ਰਿਹਾ, ਕੈਮਰਾ ਵੇਖ ਕੇ ਆਏ ਆ।
ਆਪੋ ਸਾਡਾ ਰਿਕਾਰਡ ਕੈਮਰੇ 'ਤੇ ਜਥੇਬੰਦੀਆਂ ਭਾਜੀ ਹੋਰ ਵੀ ਹੋਣੀ। ਆਪਾਂ ਪਹਿਲਾਂ ਖਾਲਸਾ ਜੀ ਦੇ ਬਾਬਾ ਜੀ ਆਉਣਾ ਪਹਿਲਾਂ ਘਰ
ਅਸੀਂ ਤਾਂ ਬੰਦੇ ਸਾਡੇ ਬ- ਡੱਕੇ ਪਏ ਆ ਆਪਾਂ ਉਹ ਚੀਜ਼ ਦੇ।
ਮੈਂ ਦੱਸਾਂ ਤੈਨੂੰ, ਇਹ ਦੌੜੀ ਜਾਂਦੀ ਆ ਉਹ।
ਹੁਣ ਤੂੰ ਕੁਛ ਨਹੀਂ ਦੱਸਣਾ, ਤੂੰ ਬਥੇਰਾ ਕੁਝ ਦੱਸ ਦਿੱਤਾ ਵਾ, ਹੁਣ ਆਪਾਂ ਦੱਸਣਾ ਵਾ।
ਨਹੀਂ, ਮੇਰੀ ਗੱਲ ਸੁਣ,
ਤੇ ਮੇਰੀ ਮੇਰੀ ਗੱਲ ਸੁਣ, ਹੁਣ ਕੁਝ ਨਹੀਂ ਆਪਾਂ ਬੋਲਣਾ।
ਡੰਗਰਾਂ ਦੀ ਮੰਡੀ ਤੇ ਦੌੜੀ ਜਾਂਦੀ ਆ।
ਜਿੱਥੇ ਮਰਜ਼ੀ ਜਾਵੇ। ਪਹਿਲੀ ਗੱਲ ਤੇ ਇਹ ਆ, ਅੱਜ ਤੋਂ ਬਾਅਦ ਹੁਣ ਜੇ ਆਪਾਂ ਸਾਨੂੰ ਪਤਾ ਲੱਗ ਗਿਆ, ਆਪਾਂ ਬੰਦੇ ਆਪਣੇ ਪੱਕੇ ਲਾ ਦਿੱਤੇ ਇੱਥੇ ਸਿੰਘ, ਠੀਕ ਹੈ? ਜੇ ਸਾਨੂੰ ਪਤਾ ਲੱਗ ਗਿਆ, ਤੁਹਾਡੇ ਧਿਆਨ ਦੇ ਵਿੱਚ ਰਹਿਣਾ ਵੀ ਜੇ ਮਾਤਾ ਨਾਲ ਕੁੱਟਮਾਰ ਹੋਈ ਹੈ, ਜੋ ਮਰਜ਼ੀ ਹੋਈ ਹੈ, ਜੋ ਮਰਜ਼ੀ ਹੋਵੇ, ਜੋ ਮਰਜ਼ੀ, ਭਾਵੇਂ ਪ੍ਰਸ਼ਾਸਨ ਭਾਵੇਂ ਪੁਲਿਸ ਸਾਡੇ ਤੇ ਕੈ ਪੈਰਵਾਈ ਕਰੇ, ਭਾਵੇਂ ਸਾਡੇ ਤੇ ਪਰਚਾ, ਇੱਥੇ ਮਾਤਾ ਨੂੰ ਆਪਾਂ ਕਿਸੇ ਨੂੰ ਘੂਰੀ ਵੀ ਨਹੀਂ ਵੱਟਣ ਦੇਣੀ, ਠੀਕ ਹੈ?
ਭਰਾ, ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀ- ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ ਤੇ ਮੈਂ ਖੜੀ ਹਾਂ ਸਾਹਮਣੇ।
ਮਾਰ ਕੁੱਟ ਤੇ ਬਹੁਤ ਦੂਰ ਦੀ ਗੱਲ ਰਹਿ ਗਈ ਹੈ। ਇਹ ਸਾਰਾ ਭਾਵੇਂ ਨਗਰ ਹੀ ਇਹ ਸੁਣ ਲਵੇ, ਸਾਰਾ ਨਗਰ ਵੀ, ਇਹ ਨਗਰ ਵੀ ਆ, ਭਾਵੇਂ ਪੰਚਾਇਤ ਵੀ ਆ, ਸਾਰੇ ਇਸ ਚੀਜ਼ ਦੇ ਵਿੱਚ ਜ਼ਿੰਮੇਵਾਰ ਹੋਣਗੇ। ਅਸੀਂ ਅੰਦਰੋਂ ਸਾਰਿਆਂ ਨੂੰ ਕੱਢ ਲਾਂਗੇ, ਕੋਈ ਨਹੀਂ, ਆਪੇ ਆ ਜਾਣੇ ਜਦੋਂ ਨੱਥ ਪੈ ਗਈ ਨਾ, ਜਦੋਂ ਨੱਥ ਪੈ ਗਈ।
ਮੀਸਣਾ ਅੰਦਰ ਵੜ ਗਿਆ ਨਾ,
ਫਾਦਰ ਸਾਹਿਬ ਨੂੰ ਬੁਲਾਓ ਮਾਰੇ, ਆਵਾਜ਼ ਮਾਰੋ ਮਾਰੇ।
ਹਾਂ, ਬੁਲਾ ਯਾਰ।
ਹੁਣ ਕਿ ਡਰਿੰਕ ਕਰਨੀ ਤੂੰ
ਮੀਸ
ਰੋਜ਼ ਦਿਹਾੜੀ ਦਾ ਕੰਜਰਖਾਨਾ ਪਾਇਆ ਉਹ ਤੁਸੀਂ।
ਆਪ ਪਤਾ ਤੈਨੂੰ ਕਰਵਾਉਣ ਡਿਆ
ਕੀ ਹਾਲਾਤ ਤੁਸੀਂ ਕੀਤੇ
ਮੀਸਣਾ ਅੰਦਰ ਵੜ ਗਿਆ।
ਯਾਰ। ਇੰਨਾ ਸੋਹਣਾ ਜਵਾਨ ਤੁਹਾਡਾ ਮੁੰਡਾ, ਉਹਦੀ
ਮਾਤਾ ਦੇ ਨਾਲ ਹੈ ਤੁਸੀਂ ਬਜ਼ੁਰਗ ਦੇ ਨਾਲ?
ਨਹੀਂ ਨਹੀਂ,
ਉਹਦੀ ਇਹਨੇ ਵੀ ਕੱਲ ਨੂੰ ਬਾਹਰ ਮੂੰਹ ਕੱਢਣਾ ਯਾਰ ਭਾਜੀ।
ਕਿੱਡਾ ਵਧੀਆ ਮੁੰਡਾ ਵਾ, ਹਨਾ?
ਇਹਨੂੰ ਬਜ਼ੁਰਗ ਕਹਿੰਦੇ ਆ?
ਆਹੋ।
ਜਿਹੜੀ ਦੌੜੀ ਜਾਂਦੀ ਹੈ, ਜਿਹੜੀ
ਹੋਰ ਕੀ ਆ?
ਬੱਚਾ ਕਿੱਡਾ
ਦੌੜੀ ਜਾਂਦੀ,
ਹੋਰ ਕੀ ਆ?
ਨਾਈਸ ਆ।
ਸੂਟ ਸਵਾਉਂਦੀ ਹੈ ਤਿੰਨ ਤਿੰਨ ਚਾਰ ਚਾਰ।
ਤੇ ਸੂਣ ਸਵਾਉਣੀ ਨਹੀਂ ਹੈ, ਉਹਦਾ ਸਾਰਾ ਕੁਝ ਵਾ।
ਸਵਾਣੇ ਸਵਾਣੇ ਦੱਸ।